ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਬਣਾਵਾਂਗੇ ਆਪਾਂ ਈਜੀ ਸਨੈਕਸ ਗੋਭੀ ਵਾਲੇ। ਤੇ ਵੀਡੀਓ ਦੇਖਣ ਤੋਂ ਪਹਿਲਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰਨਾ। ਚਲੋ ਜੀ, ਆਪਾਂ ਹੁਣ ਬਣਾਉਂਦੇ ਆ ਸਨੈਕਸ। ਤੇ ਸਨੈਕਸ ਲਈ ਆਪਾਂ ਇੱਧਰ ਗੋਭੀ ਲੈ ਲਈ ਆ ਤੇ ਬੇਸਣ, ਚਿੱਲੀ ਫਲੇਕਸ, ਦਹੀਂ ਤੇ ਹਰੀ ਮਿਰਚ ਤੇ ਅਦਰਕ। ਤੇ ਹੁਣ ਆਪਾਂ ਪਹਿਲਾਂ ਗੋਭੀ ਨੂੰ ਕੱਟਾਂਗੇ। ਕੱਟ ਕੇ ਫਿਰ ਆਪਾਂ ਇਹਨੂੰ ਨਾ ਬਰੀਕ ਬਰੀਕ ਪੀਸ ਕੱਟਾਂਗੇ ਤੇ ਫਿਰ ਆਪਾਂ ਇਹਨੂੰ ਗਰਮ ਪਾਣੀ ਨਾਲ ਚੰਗੀ ਤਰ੍ਹਾਂ ਧੋਵਾਂਗੇ ਦੋ ਤਿੰਨ ਵਾਰਾਂ 'ਚ। ਪਹਿਲਾਂ ਆਪਾਂ ਮੋਟੇ ਮੋਟੇ ਫੁੱਲ ਕਰ ਲੈਂਦੇ ਆ ਤੇ ਫਿਰ ਇਹਨਾਂ ਨੂੰ ਬਰੀਕ ਕਰ ਲਾਂਗੇ। ਤੇ ਗੋਭੀ ਦੇ ਇਕੱਲੇ ਆਪਾਂ ਫੁੱਲ ਫੁੱਲ ਪਾਵਾਂਗੇ, ਜਿਹੜਾ ਇਹ ਵਿਚਾਲੇ ਵਾਲਾ ਹਿੱਸਾ ਨਾ, ਇਹ ਆਪਾਂ ਨਹੀਂ ਐਡ ਕਰਦੇ ਇਹਨਾਂ ਨੂੰ, ਇਹਨੂੰ ਆਪਾਂ ਅਲੱਗ ਕੱਢ ਦਾਂਗੇ। ਹੁਣ ਆਪਾਂ ਗੋਭੀ ਨੂੰ ਬਰੀਕ ਬਰੀਕ ਕਰ ਲਾਂਗੇ ਪੀਸ। ਲਓ ਜੀ, ਬਰੀਕ ਹੋ ਕੇ ਆਪਾਂ ਇਹਨੂੰ ਨਾ ਦੋ ਤਿੰਨ ਵਾਰਾਂ ਗਰਮ ਪਾਣੀ ਨਾਲ ਧੋ ਲਿਆ ਇਹ ਸੀ। ਤੇ ਇਹ ਤੋਂ ਪਹਿਲਾਂ ਆਪਾਂ ਪਹਿਲਾਂ ਪੇਸਟ ਤਿਆਰ ਕਰ ਲਈਏ। ਤੇ ਇੱਧਰ ਆਪਾਂ ਬੇਸਣ ਲੈਤਾ, ਇਹਦੇ ਵਿੱਚ ਆਪਾਂ ਨਮਕ ਤੇ ਰੈੱਡ ਮਿਰਚ ਪਾਵਾਂਗੇ ਆਪਣੇ ਸਵਾਦ ਅਨੁਸਾਰ, ਜਿੰਨਾ ਕੁ ਆਪਾਂ ਨੂੰ ਲੋੜ ਹੋਊਗੀ, ਤਾਂ ਕਿ ਇਹ ਪਹਿਲਾਂ ਜਿਹੜਾ ਆਪਾਂ ਘੋਲ ਬਣਾ ਕੇ ਰੱਖਾਂਗੇ ਤੇ ਚੰਗੀ ਤਰ੍ਹਾਂ ਇਹ ਟਿਕ ਜੇ ਜਾਊਗਾ। ਤੇ ਆਪਾਂ ਨੂਣ ਮਿਰਚ ਜਿਹੜਾ ਇਹਦੇ ਵਿੱਚ ਮਿਕਸ ਕਰਕੇ ਹੁਣ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਕੇ ਚੰਗੀ ਤਰ੍ਹਾਂ ਇਹਦਾ ਪੇਸਟ ਬਣਾ ਕੇ ਤਿਆਰ ਕਰ ਲਾਂਗੇ। ਲਓ ਜੀ, ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਦੇ ਜਾਵਾਂਗੇ ਤੇ ਪੇਸਟ ਨੂੰ ਤਿਆਰ ਕਰਦੇ ਜਾਵਾਂਗੇ। ਤੇ ਜ਼ਿਆਦਾ ਆਪਾਂ ਪਤਲਾ ਵੀ ਨਹੀਂ ਰੱਖਣਾ ਪੇਸਟ ਤੇ ਜ਼ਿਆਦਾ ਆਪਾਂ ਇਹਨੂੰ ਸੰਘਣਾ ਵੀ ਨਹੀਂ ਰੱਖਣਾ ਤੇ ਮੀਡੀਅਮ ਜਿਹਾ ਰੱਖਣਾ। ਚੰਗੀ ਤਰ੍ਹਾਂ ਬਣਾਵਾਂਗੇ ਪੇਸਟ ਤਾਂ ਕਿ ਇਹਦੇ ਵਿੱਚ ਕੋਈ ਬੇਸਣ ਦੀ ਗੁਠਲੀ ਜਿਹੀ ਵੀ ਨਾ ਰਹਿ ਜੇ। ਲਓ ਜੀ, ਇੰਨਾ ਕੁ ਪਤਲਾ ਆਪਾਂ ਇਹ ਰੱਖਣਾ। ਤੇ ਜਿੰਨੇ ਟਾਈਮ ਦੇ ਵਿੱਚ ਆਪਣਾ ਬੇਸਣ ਦਾ ਜਿਹੜਾ ਪੇਸਟ ਬਣਾਇਆ ਇਹ ਟਿਕਦਾ, ਤੇ ਉਨੇ ਟਾਈਮ ਦੇ ਵਿੱਚ ਆਪਾਂ ਇੱਧਰ ਗੋਭੀ ਤੇ ਵਿੱਚ ਮਿਰਚਾਂ, ਇਹ ਸਾਰਾ ਸਮਾਨ ਆਪਾਂ ਪੀਸ ਲਾਂਗੇ। ਪਹਿਲਾਂ ਆਪਾਂ ਥੋੜ੍ਹੀ ਜਿਹੀ ਗੋਭੀ ਪਾ ਲੈਂਦੇ ਹਾਂ ਤੇ ਅਦਰਕ ਤੇ ਇਹ ਆਪਣੇ ਹਰੀ ਤੇ ਲਾਲ ਮਿਰਚ ਰੱਖੀ ਸੀ ਆਪਾਂ ਕੱਟ ਕੇ, ਉਹ ਪਾ ਦੇਣੇ। ਇਹਨਾਂ ਦਾ ਆਪਾਂ ਪੇਸਟ ਬਣਾ ਲਿਆਉਂਦੇ ਹਾਂ।
ਲਓ ਜੀ, ਦੇਖੋ ਆਪਣਾ ਪੇਸਟ ਆ ਜਿਹੜਾ ਸਾਰਾ ਬਣ ਕੇ ਤਿਆਰ ਹੋ ਗਿਆ। ਆਪਾਂ ਦਰਦਰਾ ਜਿਹਾ ਪੀਸਣਾ ਤੇ ਜ਼ਿਆਦਾ ਬਰੀਕ ਨਹੀਂ ਕਰਨਾ। ਤੇ ਇੱਧਰ ਆਪਾਂ ਚਿੱਲੀ ਫਲੇਕਸ ਪਾ ਦਿੱਤਾ ਇਹਦੇ ਵਿੱਚ। ਤੇ ਇੱਧਰ ਆਪਾਂ 3-4 ਚਮਚੇ ਦਹੀਂ ਦੇ ਲੈਤੇ ਸੀ ਤੇ ਇਹ ਐਡ ਕਰ ਦਿੰਨੇ ਆ ਸਾਰਾ ਇਹਦੇ ਵਿੱਚ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਂਦੇ ਆ। ਇਹ ਸਨੈਕਸ ਨੇ ਜਿਹੜੇ ਬਹੁਤ ਸਵਾਦ ਬਣਦੇ ਨੇ, ਖਾਣ 'ਚ ਬਹੁਤ ਟੇਸਟੀ ਲੱਗਦੇ ਨੇ। ਜੇ ਬੱਚੇ ਕਈ ਵਾਰ ਸਬਜ਼ੀ ਆਪਣੇ ਨਹੀਂ ਖਾਂਦੇ ਨਾ, ਇਸ ਤਰ੍ਹਾਂ ਕੋਈ ਸਨੈਕਸ ਬਣਾ ਕੇ ਦੇ ਦਿਓ ਤੇ ਵੀ ਸਬਜ਼ੀ ਵੀ ਖਾ ਪਾਉਂਦੇ ਨੇ ਇਸ ਤਰ੍ਹਾਂ। ਚੰਗੀ ਤਰ੍ਹਾਂ ਆਪਾਂ ਦਹੀਂ ਨੂੰ ਨਾ ਗੋਭੀ ਦਾ ਜਿਹੜਾ ਆਪਾਂ ਗ੍ਰਾਈਂਡ ਕਰਕੇ ਰੱਖਿਆ ਪੇਸਟ ਤੇ ਉਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਲਓ ਜੀ, ਇਸ ਤਰ੍ਹਾਂ ਨਾ ਆਪਾਂ ਇਹਨੂੰ ਟਿੱਕੀਆਂ ਬਣਾ ਲਾਂਗੇ, ਛੋਟੇ ਛੋਟੇ ਪੀਸ। ਹਲਕੇ ਹਲਕੇ ਹੱਥਾਂ ਨਾਲ ਬਣਾਉਣਾ ਪੈਣਾ। ਦੇਖੋ ਜੀ, ਇਸ ਤਰ੍ਹਾਂ ਆਪਾਂ ਸਾਰੇ ਪੀਸ ਬਣਾਵਾਂਗੇ। ਲਓ ਜੀ, ਇਸ ਤਰ੍ਹਾਂ ਆਪਾਂ ਸਾਰੇ ਪੀਸ ਨੇ ਜਿਹੜੇ ਬਣਾ ਕੇ ਤਿਆਰ ਕਰ ਲਏ ਨੇ। ਇੱਧਰ ਆਪਾਂ ਸਰ੍ਹੋਂ ਦਾ ਤੇਲ ਲੈਤਾ, ਇਹ ਆਪਾਂ ਗਰਮ ਹੋਣ ਲਈ ਰੱਖ ਦਿੱਤਾ ਸੀ ਤੇ ਗਰਮ ਹੋ ਗਿਆ। ਤੇ ਇੱਧਰ ਆਪਾਂ ਇੱਕ ਇੱਕ ਪੀਸ ਕਰਕੇ ਨਾ ਇਹ ਇਸ ਤਰ੍ਹਾਂ ਇਹਦੇ ਵਿੱਚ ਪੇਸਟ ਦੇ ਨਾਲ
ਚੰਗੀ ਤਰ੍ਹਾਂ ਕੋਟ ਕਰਕੇ ਇਸ ਤਰ੍ਹਾਂ ਤੇਲ ਦੇ ਵਿੱਚ ਛੱਡੀ ਜਾਵਾਂਗੇ। ਤੇਲ ਆ ਜਿਹੜਾ ਉਹ ਤੇ ਵਧੀਆ ਗਰਮ ਹੋਣਾ ਚਾਹੀਦਾ। ਇਸ ਤਰ੍ਹਾਂ ਆਪਾਂ ਸਾਰੇ ਪੀਸ ਨੇ ਜਿਹੜੇ ਤੇ ਬੇਸਣ ਦੇ ਵਿੱਚ ਕੋਟ ਕਰ ਕਰਕੇ ਤੇ ਕੜਾਹੀ ਦੇ ਵਿੱਚ ਪਾਈ ਜਾਵਾਂਗੇ। ਇੱਕ ਵਾਰਾਂ 'ਚ ਆਪਣੇ 4 ਕੁ ਪੀਸ ਪੈਣਗੇ ਤੇ ਆਪਾਂ 4 ਪੀਸ ਪਾ ਕੇ ਫਿਰ ਇਹਨਾਂ ਨੂੰ ਬਣਾ ਕੇ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਇੱਕ ਪਾਸਾ ਇਹਨਾਂ ਦਾ ਪੱਕ ਗਿਆ। ਇਸ ਤਰ੍ਹਾਂ ਨਾ ਆਪਾਂ ਬੇਸ਼ੱਕ ਤੁਸੀਂ ਚਮਚੇ ਦੀ ਮਦਦ ਨਾਲ ਇਹਨੂੰ ਚੇਂਜ ਕਰ ਦਿਓ, ਪਾਸੇ ਪਲਟ ਦਿਓ ਤੇ ਕਿਸੇ ਤਰ੍ਹਾਂ ਵੀ ਕਰ ਦਿਓ। ਚੰਗੀ ਤਰ੍ਹਾਂ ਦੋਨੇ ਪਾਸੇ ਆਪਾਂ ਪਕਾ ਲਾਂਗੇ। ਬਹੁਤ ਟੇਸਟੀ ਬਣਨਗੇ ਖਾਣ ਦੇ ਵਿੱਚ।
ਇਹਨਾਂ ਦੇ ਪਾਸੇ ਚੇਂਜ ਕਰ ਕਰਕੇ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਜਿਹੜੇ ਪੀਸ ਰਹਿ ਗਏ ਉਹ ਫਿਰ ਆਪਾਂ ਦੁਬਾਰਾ ਪਾ ਦਾਂਗੇ। ਪਹਿਲਾਂ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਕੇ ਇਹਨਾਂ ਨੂੰ ਕੱਢ ਲੈਂਦੇ ਹਾਂ। ਲਓ ਜੀ, ਆਪਾਂ ਸਾਰੇ ਪੀਸ ਇਸ ਤਰ੍ਹਾਂ ਕੱਢ ਲੈਂਦੇ ਹਾਂ। ਦੇਖੋ ਕਿੰਨੇ ਵਧੀਆ ਪੱਕ ਗਏ ਨੇ। ਇੱਕ ਵਾਰਾਂ 'ਚ ਆਪਣੇ ਚਾਰ ਹੀ ਪੀਸ ਪਏ ਸੀਗੇ ਤੇ ਇਹ ਚਾਰ ਪੀਸ ਆਪਾਂ ਕੱਢ ਲੈਂਦੇ ਹਾਂ ਤੇ ਅਗਲੇ ਪਾ ਦਾਂਗੇ। ਲਓ ਜੀ, ਆਪਾਂ ਸਾਰੇ ਪੀਸ ਬਣਾ ਕੇ ਤਿਆਰ ਕਰ ਲਏ ਨੇ। ਇੱਧਰ ਆਪਾਂ ਸੌਸ ਪਾ ਲਈ ਆ ਕੌਲੀ 'ਚ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਰਵ ਕਰਕੇ। ਦੇਖੋ ਆਪਣੇ ਸਨੈਕਸ ਨੇ ਜਿਹੜੇ ਬਣ ਕੇ ਕਿੰਨੇ ਵਧੀਆ ਤਿਆਰ ਹੋਏ ਨੇ। ਸਾਈਜ਼ ਆ ਜਿਹੜਾ ਆਪਾਂ ਉਹ ਵੱਡਾ ਛੋਟਾ ਵੀ ਬਣਾ ਸਕਦੇ ਹਾਂ। ਦੇਖੋ ਤੁਸੀਂ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ ਤੇ ਤੁਸੀਂ ਵੀ ਬਣਾ ਕੇ ਦੇਖਿਓ ਤੇ ਬਹੁਤ ਟੇਸਟੀ ਬਣਦੇ ਨੇ। ਨਾਲੇ ਬਹਾਨੇ ਨਾਲ ਆਪਾਂ ਸਬਜ਼ੀ ਖਾ ਲੈਂਦੇ ਹਾਂ। ਜੇ ਬੱਚੇ ਕਈ ਵਾਰ ਸਬਜ਼ੀ ਨਹੀਂ ਪਸੰਦ ਕਰਦੇ ਹਨਾ ਗੋਭੀ ਦੀ, ਇਸ ਤਰ੍ਹਾਂ ਸਨੈਕਸ ਬਣਾ ਕੇ ਦੇ ਦਿਓ। ਦੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ। ਜੇਕਰ ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਲਓ ਜੀ, ਸਨੈਕਸ ਖਾਓ, ਤੁਹਾਡੇ ਲਈ ਵੀ ਨੇ। ਦੇਖੋ ਜੀ ਕਿੰਨੇ ਵਧੀਆ ਸਨੈਕਸ ਬਣੇ ਨੇ ਆਪਣੇ ਤੇ ਖਾਣ ਦੇ ਵਿੱਚ ਵੀ ਬਹੁਤ ਟੇਸਟੀ ਸੀਗੇ। ਚਲੋ ਜੀ, ਬਾਏ ਬਾਏ।